ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਰੱਖ ਚਰਨਾਂ ਦੇ ਸਾਨੂੰ ਕੋਲ ਮਾਤਾ ਰਾਣੀਏ, ਰੱਖ ਚਰਨਾਂ ਦੇ ਸਾਨੂੰ ਕੋਲ ਮਾਤਾ ਰਾਣੀਏ। ਲੱਗਦੇ ਨੇ ਮਿੱਠੇ ਤੇਰੇ ਬੋਲ ਮਾਤਾ ਰਾਣੀਏ, ਲੱਗਦੇ ਨੇ ਮਿੱਠੇ ਤੇਰੇ ਬੋਲ ਮਾਤਾ ਰਾਣੀਏ। ਦਰ ਦਰ ਰੁੱਲ ਕੇ ਮੈਂ ਤੇਰੇ ਦਰ ਆਇਆ, ਦਰ ਦਰ ਰੁੱਲ ਕੇ ਮੈਂ ਤੇਰੇ ਦਰ ਆਇਆ। ਹੋਰ ਨਾ ਤੂੰ ਬੱਚਿਆਂ ਨੂੰ ਰੋਲ ਮਾਤਾ ਰਾਣੀਏ, ਲੱਗਦੇ ਨੇ ਮਿੱਠੇ ਤੇਰੇ ਬੋਲ ਮਾਤਾ ਰਾਣੀਏ। ਤੇਰਿਆਂ ਭੰਡਾਰਿਆਂ 'ਚ ਕਿਸੇ ਸ਼ੈ ਦੀ ਥੋੜ ਨਾ, ਤੇਰਿਆਂ ਭੰਡਾਰਿਆਂ 'ਚ ਕਿਸੇ ਸ਼ੈ ਦੀ ਥੋੜ ਨਾ। ਸੱਖਣੀ ਚਿਰਾਂ ਤੋਂ ਮੇਰੀ ਝੋਲ ਮਾਤਾ ਰਾਣੀਏ, ਸੱਖਣੀ ਚਿਰਾਂ ਤੋਂ ਮੇਰੀ ਝੋਲ ਮਾਤਾ ਰਾਣੀਏ। ਲੱਗਦੇ ਨੇ ਮਿੱਠੇ ਤੇਰੇ ਬੋਲ ਮਾਤਾ ਰਾਣੀਏ, ਲੱਗਦੇ ਨੇ ਮਿੱਠੇ ਤੇਰੇ ਬੋਲ ਮਾਤਾ ਰਾਣੀਏ।